ਸਰ, ਤੁਹਾਡਾ ਫੇਵਰੇਟ ਸਿੰਗਰ ਕੌਣ ਹੈ?
ਮੈਮ, ਉਸਤਾਦ Karan Aujla, ਉਸਤਾਦ ਕੀ ਵੱਡਾ ਵੀਰ ਹੈ।
Karan Aujla, ਬੇਬੀ।
ਮਤਲਬ ਫੇਵਰੇਟ ਕਿਉਂ ਹੈ?
ਮੈਮ, ਜੋ ਵਰਡਸ ਨਾ, ਲਿਰਿਕਸ ਆ ਮੈਮ, ਉਹ ਮੈਚ ਕਰਦੇ, ਫੀਲ ਹੁੰਦਾ ਕਿ ਹਾਂ ਕਿ ਇਹ ਚੀਜ਼ ਹੈ।
ਤੇ ਉਹਨਾਂ ਦੇ ਪੰਜ ਗਾਣਿਆਂ ਦੇ ਨਾਮ ਦੱਸ ਸਕਦੇ ਹੋ?
ਮੈਮ, ਉਹ ਜ਼ਮਾਨੇ don't talk, ਝਾਂਜਰਾਂ, ਠੀਕ ਹੈ।
Don't look to ਸਾਰੇ।
ਸਟਰੀਟ ਡ੍ਰੀਮਸ, ਸਾਰੇ ਯਾਦ ਆ ਪਰ ਚੀਜ਼।
ਤੁਹਾਡਾ ਫੇਵਰੇਟ ਸਿੰਗਰ ਕਿਹੜਾ ਹੈ?
ਮੈਂ ਤਾਂ ਆਪ ਹੀ ਗਾਉਂਦਾ ਜੀ।
ਆਪ ਹੀ ਗਾਉਂਦਾ ਜੀ।
ਗਾਣਾ ਸੁਣਾ ਦਿੰਦੇ ਆ ਜਿਹੜਾ ਮੇਰਾ ਆਇਆ ਸੀਗਾ।
ਹੋ ਬਿੰਦੇ ਬਿੰਦੇ ਆਖਾਂ ਸੋਹਣਿਆ ਮੈਂ ਮਿਲਣਾ, ਸਦਾਣੇ ਵਾਲੇ ਬਿਨ ਲੱਗਦਾ ਏ ਦਿਲ ਨਾ। ਦੇਖ ਸੋਬਰ ਤੇ ਅੱਖਾਂ ਨੇ ਨਸ਼ੀਲੀਆਂ, ਕੈਸਾ ਬਿੰਨਿਆ ਨਿਸ਼ਾਨਾ ਕੀਤੀ ਢਿੱਲ ਨਾ। ਦੇਖੀ ਲੋਕਾਂ ਦੀ ਤੂੰ ਚੁੱਕ ਚ ਨਾ ਆਜਮੀ, ਇਹ ਦੁਨੀਆ ਆ ਖੁਸ਼ ਸਾਨੂੰ ਤੋੜ ਕੇ। ਵੇ ਮੈਂ ਤੇਰੇ ਲਈ ਤੂੰ ਮੇਰੇ ਲਈ ਹੀ ਬਣਿਆ, ਦੇਖ ਨਾਮ ਜੱਟਾ ਜੱਟੀ ਨਾਲ ਜੋੜ ਕੇ।
ਸਰ, ਤੁਹਾਡਾ ਫੇਵਰੇਟ ਸਿੰਗਰ ਕਿਹੜਾ ਹੈ?
ਸਿੰਗਰ ਸਿੱਧੂ ਮੂਸੇਵਾਲਾ ਜੀ।
ਗਾਣਿਆਂ ਦੇ ਨਾਮ?
ਗਾਣਿਆਂ ਦੇ ਨਾਮ ਨਹੀਂ, ਉੱਦਾਂ ਚਲੋ ਗਾਉਂਦੇ ਗੁੰਦੇ ਰਹੀਦਾ, ਨਾਮ ਟਾਈਟਲ ਨਹੀਂ ਯਾਦ ਰਹਿੰਦੇ ਜੀ।